ਜਿੰਨਾ ਆਪਾਂ ਨੂੰ ਕੁੱਟਣਗੇ, ਓਨਾ ਆਪਾਂ ਤੱਕ ਸਗਾ ਦੁੱਗਣੇ ਉੱਭਰ ਕੇ ਆਉਣੇ ਆ। ਇਹ ਜਿਹੜਾ ਅੱਜ ਇਹਨਾਂ ਨੇ ਜੋ ਕੁਝ ਕੀਤਾ, ਇਹ ਲਹਿਰ ਆਈ ਹੋਰ ਤੇਜ਼ ਹੋ ਜਾਣੀ ਆ। ਜਿਹੜੇ ਸਾਡੇ ਨੌਜਵਾਨਾਂ ਦੇ ਡਾਂਗਾਂ ਭਰਾਈ ਜਾਂਦੇ, ਇਹ ਕਿਹੜਾ ਪਾਣੀ ਪੀਂਦੇ ਨਹੀਂ ਹੈਗੇ? ਇਹ ਕਿਹੜਾ ਅਫਸਰ ਕਿਹੜਾ ਪਾਣੀ ਪੀਂਦੇ ਨਹੀਂ ਹੈਗੇ? ਪ੍ਰਵਾਸੀਆਂ ਨੇ ਹੀ ਜਿਹੜਾ ਇਹ ਸਾਰਾ ਸਾਡਾ ਗੰਦ ਪਾਇਆ। ਦੇਖੋ ਕੀ ਹੋ ਰਿਹਾ, ਪਾਣੀ ਦਾ ਗੰਧਲਾ ਇਹ ਕਰ ਰਹੇ ਨੇਗੇ, ਨੁਕਸਾਨ ਸਾਨੂੰ ਪੰਜਾਬ ਨੂੰ ਭੁਗਤਣਾ ਪੈ ਰਿਹਾ। ਪੈਸਾ ਤਾਂ ਇਹ ਜਿਹੜੇ ਆ ਕੇ ਜਿਹੜਾ ਇੱਥੇ ਹੁਣ ਫੈਕਟਰੀਆਂ ਨੇਗੀਆਂ, ਸਾਰੀਆਂ ਬਾਹਰਲੇ ਬੰਦੇ ਨੇ ਫੈਕਟਰੀਆਂ ਨੇਗੀਆਂ, ਪੈਸਾ ਇਹ ਕਮਾ ਕੇ ਲੈ ਕੇ ਜਾ ਰਹੇ ਨੇ, ਵਾਤਾਵਰਨ ਸਾਡਾ ਸਾਰਾ ਪੰਜਾਬ ਦਾ ਗੰਧਲਾ ਕਰ ਰਹੇ ਨੇਗੇ।
ਕਹਿੰਦੇ ਅਸੀਂ ਟੈਕਸ ਦਿੰਦੇ ਆ, ਅਸੀਂ ਪੰਜਾਬ ਨੂੰ
ਜੇ ਟੈਕਸ ਲੈਂਦੇ ਹੋ, ਜੇ ਤੁਸੀਂ ਟੈਕਸ ਦਿੰਦੇ ਹੋ ਤਾਂ ਫਿਰ ਸਾਰਿਆਂ ਨੂੰ ਮਾਰ ਦਿਓ। ਜੇ ਤੁਸੀਂ ਟੈਕਸ ਦਿੰਦੇ ਹੋ ਤਾਂ ਫਿਰ ਐਂ ਕਰੋ, ਸਾਰੇ ਪੰਜਾਬ ਨੂੰ ਜ਼ਹਿਰ ਦੇ ਕੇ ਮਾਰ ਦਿਓ, ਤੁਸੀਂ ਸਾਰੇ ਪੰਜਾਬ ਤੇ ਕਬਜ਼ਾ ਆਪ ਕਰ ਲਓ।
ਤਾਂ ਬਾਈ ਭਾਨਾ ਸਿੱਧੂ ਪਹੁੰਚੇ ਆ, ਗੱਲਬਾਤ ਕਰਦੇ ਆ। ਬਾਈ ਜੀ, ਕਿੱਦਾਂ ਦੇਖਦੇ ਹੋ ਅੱਜ ਪੰਜਾਬ ਨੇ ਜਿਹੜਾ ਇਹ ਪੰਜਾਬ ਦੇ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹ ਜ਼ਰੂਰ ਸੜਕਾਂ ਤੇ ਆਏ, ਪਰ ਉਹਨਾਂ ਨੂੰ ਰੋਕਿਆ ਗਿਆ। ਦੂਜੇ ਪਾਸੇ ਇਕੱਠ ਜਿਹੜਾ ਵੱਡਾ ਪ੍ਰਵਾਸੀਆਂ ਦਾ ਜ਼ਰੂਰ, ਉਹਨੂੰ ਕਿਸੇ ਪ੍ਰਕਾਰ ਨਾਲ ਕੋਈ ਵੀ ਰੋਕਿਆ।
ਇਹ ਨਾ ਇਹ ਦੇਖੋ, ਜਿਹੜੀ ਕਿ ਇਹ ਹੁਣ ਸਾਰੀ ਲੜਾਈ ਪੰਜਾਬ ਦੇ ਵਿੱਚ ਇੱਕ ਗੱਲ ਤੁਰ ਪਈ, ਸਾਰੇ ਮਸਲੇ ਜਿਹੜੇ ਕਿ ਪੰਜਾਬ ਦੇ ਹੁਣ ਹੱਲ ਹੋਣਗੇ ਵੀ। ਇਹ ਜਵਾਨੀ ਨੂੰ ਕਿੰਨਾ ਕੁ ਟਾਈਮ ਆਪਾਂ ਡੱਕ ਲਾਂਗੇ? ਜਿੰਨਾ ਇੱਕ ਇਹ ਚੀਜ਼ ਆਪਣਾ ਇਤਿਹਾਸ ਹੈ। ਆਪਾਂ ਦੇਖੋ, ਮੈਂ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਪਾਂ ਕਿੰਨਾ ਕੁਝ ਦੇਖ ਲਿਆ, ਜਿੰਨਾ ਆਪਾਂ ਨੂੰ ਕੁੱਟਣਗੇ ਓਨਾ ਆਪਾਂ ਤੱਕ ਸਗਾ ਦੁੱਗਣੇ ਉੱਭਰ ਕੇ ਆਉਣੇ ਆ। ਇਹ ਜਿਹੜਾ ਅੱਜ ਇਹਨਾਂ ਨੇ ਜੋ ਕੁਝ ਕੀਤਾ, ਇਹ ਲਹਿਰ ਆਈ ਹੋਰ ਤੇਜ਼ ਹੋ ਜਾਣੀ ਹੈ। ਹੁਣ ਤਾਂ ਇਹ ਮਸਲਾ ਜਿਹੜਾ ਹੱਲ ਵੱਲ ਪਹੁੰਚ ਗਈ ਰਹਿਣਾ। ਦੇਖੋ, ਆ ਸਾਰੇ ਲੋਕ ਸਵੇਰ ਦੇ ਖੜੇ ਹੀ ਨੇਗੇ, ਬੜਾ ਅੱਡੀ ਚੋਟੀ ਦਾ ਜ਼ੋਰ ਲਾਇਆ, ਪਹਿਲਾਂ ਵੀ ਜ਼ੋਰ ਲਾਇਆ, ਜੇਲ੍ਹਾਂ ਦੇ ਵਿੱਚ ਬਥੇਰਾ ਧੱਕਿਆ ਜੇਲ੍ਹਾਂ, ਆਪਾਂ ਸਾਰੇ ਹੀ ਸੰਘਰਸ਼ੀ ਲੋਕਾਂ ਨੇ ਸਾਰਿਆਂ ਨੇ ਜੇਲ੍ਹਾਂ ਕੱਟੀਆਂ ਨੇਗੀਆਂ, ਸਾਰਿਆਂ ਦੇ ਉੱਪਰ ਹੀ ਪਰਚੇ ਚੱਲਦੇ ਨੇਗੇ, ਸਾਰੇ ਜਿਹੜੇ ਲੜਨ ਵਾਲੇ ਲੋਕ ਖੜੇ ਨੇਗੇ, ਸਾਰਿਆਂ ਉੱਪਰ ਹੀ ਤਰੀਕਾਂ ਆਪਾਂ ਭੁਗਤਦੇ ਹਾਂ, ਪਰ ਕਿੰਨੇ ਕੁ ਤਰੀਕਾ, ਕਿੰਨੇ ਕੀ ਕੁਝ ਕਰ ਲੈਣਗੇ। ਆਪਾਂ ਜਿਹੜੇ ਆਪਣੇ ਪੰਜਾਬ ਦੇ ਲੜਾਈ ਹੈ ਜਿਹੜੀ, ਉਹ ਜੰਗ ਆਪਾਂ ਐਵੇਂ ਜ਼ਿਕਰ ਜਾਰੀ ਰੱਖਣੀ, ਆਪਾਂ ਜਿੱਤ ਕੇ ਰਹਿਣਾ, ਕਿਉਂਕਿ ਇਹ ਜਿਹੜੇ ਪ੍ਰਵਾਸੀਆਂ ਨੇ ਹੀ ਜਿਹੜਾ ਇਹ ਸਾਰਾ ਸਾਡਾ ਗੰਦ ਪਾਇਆ। ਦੇਖੋ ਕੀ ਹੋ ਰਿਹਾ, ਪਾਣੀ ਦਾ ਗੰਧਲਾ ਇਹ ਕਰ ਰਹੇ ਨੇਗੇ, ਨੁਕਸਾਨ ਸਾਨੂੰ ਪੰਜਾਬ ਨੂੰ ਭੁਗਤਣਾ ਪੈ ਰਿਹਾ। ਪੈਸਾ ਤਾਂ ਇਹ ਜਿਹੜੇ ਆ ਕੇ ਜਿਹੜਾ ਇੱਥੇ ਹੁਣ ਫੈਕਟਰੀਆਂ ਨੇਗੀਆਂ, ਸਾਰੀਆਂ ਬਾਹਰਲੇ ਬੰਦੇ ਨੇ ਫੈਕਟਰੀਆਂ ਨੇਗੀਆਂ, ਪੈਸਾ ਇਹ ਕਮਾ ਕੇ ਲੈ ਕੇ ਜਾ ਰਹੇ ਨੇ, ਵਾਤਾਵਰਨ ਸਾਡਾ ਸਾਰਾ ਪੰਜਾਬ ਦਾ ਗੰਧਲਾ ਕਰ ਰਹੇ ਨੇਗੇ। ਇਸ ਕਰਕੇ ਜਿਹੜੀ ਇਹ ਲੜਾਈ ਹੈ, ਉਹਨੂੰ ਐਵੇਂ ਜ਼ਿਕਰ ਆਪਾਂ ਲੜਾਂਗੇ ਸਾਰਿਆਂ ਨੇ, ਐਵੇਂ ਜ਼ਿਕਰ ਏਕਤਾ ਬਣਾ ਕੇ ਰੱਖਣੀ ਹੈ। ਪੰਜਾਬ ਆਪਣਾ, ਆਪਾਂ ਆਪਣੇ ਪੰਜਾਬ ਨੂੰ ਸਵਾਰਨਾ, ਸਾਰਿਆਂ ਨੂੰ ਲੋੜ ਆ ਹੁਣ ਇਕੱਠੇ ਹੋ ਕੇ ਲੜਨ ਦੀ। ਹੁਣ ਮੇਰੀ ਤਾਂ ਸਾਰੀਆਂ ਜਥੇਬੰਦੀਆਂ ਨੂੰ ਵੀ ਅਪੀਲ ਆ, ਜਿੰਨੀਆਂ ਕਿਸਾਨ ਜਥੇਬੰਦੀਆਂ ਨੇਗੀਆਂ, ਕੁਛ ਤਾਂ ਸਾਡੇ ਜਥੇਬੰਦੀਆਂ ਸ਼ੰਭੂ ਤੇ ਬੈਠੇ ਨੇ, ਖਨੌਰੀ ਤੇ ਬੈਠੇ ਨੇਗੀਆਂ, ਕੁਛ ਜਿਹੜਾ ਸਾਡਾ ਕਿ ਹੋਰ ਜਥੇਬੰਦੀਆਂ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ, ਉਗਰਾਹਾਂ ਜਥੇਬੰਦੀ ਨੂੰ ਕਰੀਏ, ਡਕੌਂਦਾ ਜਥੇਬੰਦੀ ਨੂੰ ਕਹੀਏ, ਰਾਜੇਵਾਲ ਸਾਹਿਬ ਨੂੰ ਕਰੀਏ, ਜਿੰਨੀਆਂ ਵੀ ਸਾਰੇ ਕਿਸਾਨ ਜਥੇਬੰਦੀਆਂ ਨੇ, ਸਿੱਖ ਜਥੇਬੰਦੀਆਂ ਨੇ, ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਇਹ ਇਕੱਲਾ ਇੱਕ ਦਾ ਮਸਲਾ ਤਾਂ ਹੈ ਨਹੀਂ, ਇਹ ਪੰਜਾਬ ਦੇ ਪਾਣੀਆਂ ਦਾ ਮਸਲਾ ਹੈ। ਪੰਜ ਹੁਣ ਪਾਣੀ ਕੀ ਆ? ਦੇਖੋ, ਪਾਣੀ ਸਾਰੇ ਆਪਾਂ ਪੀਣਾ ਹੈ, ਪਾਣੀ ਤੋਂ ਬਿਨਾਂ ਆਪਣੇ ਸੱਤਰ ਪਰਸੈਂਟ ਧਰਤੀ 'ਚ ਪਾਣੀ ਹੈ, ਸੱਤਰ ਪਰਸੈਂਟ ਹੀ ਮਨੁੱਖ ਦੇ ਸਰੀਰ 'ਚ ਪਾਣੀ ਹੈ। ਪਾਣੀ ਤਾਂ ਇਹ ਇਹ ਪੁਲਿਸ ਜਿਹੜੇ ਪ੍ਰਸ਼ਾਸਨ ਆ, ਜਿਹੜੇ ਸਾਡੇ ਨੌਜਵਾਨਾਂ ਦੇ ਡਾਂਗਾਂ ਭਰਾਈ ਜਾਂਦੇ, ਇਹ ਕਿਹੜਾ ਪਾਣੀ ਪੀਂਦੇ ਨਹੀਂ ਹੈਗੇ? ਇਹ ਕਿਹੜਾ ਅਫਸਰ ਕਿਹੜਾ ਪਾਣੀ ਪੀਂਦੇ ਨਹੀਂ ਹੈਗੇ? ਅਸੀਂ ਇਕੱਲਾ ਕਰਾਂਗੇ ਕੀ? ਮੈਨੂੰ ਤਾਂ ਇਹ ਚੀਜ਼ ਸਮਝ ਨਹੀਂ ਆਉਂਦੀ। ਅਸੀਂ ਜਿਹੜੀ ਤਰੱਕੀ ਤਰੱਕੀ ਅੱਜ ਕਰੀ ਜਾਂਦੀ ਹੈ ਸਰਕਾਰ, ਇਹ ਤਰੱਕੀ ਨੂੰ ਕਿਸੇ ਅੱਗ ਲਾਵਾਂਗੇ। ਪਹਿਲਾਂ ਸਾਡੀ ਕਿੰਨੀਆਂ ਕਿੰਨੀਆਂ ਉਮਰਾਂ ਹੁੰਦੀਆਂ ਸੀਗੀਆਂ, ਅੱਜ ਹਰ ਇੱਕ ਦੇ ਘਰੇ ਕੈਂਸਰ ਵੜ ਗਿਆ, ਹਰ ਇੱਕ ਦੇ ਘਰੇ ਫਿਲਟਰ ਲੱਗਿਆ ਹੋਇਆ। ਕੋਈ ਵੀ ਦੱਸੋ ਪਾਣੀ ਕੋਈ ਸਾਫ਼ ਪੀਂਦਾ? ਪਹਿਲਾਂ ਅਸੀਂ ਢਾਬਾਂ ਦੇ ਵਿੱਚੋਂ ਪਾਣੀ ਪੀ ਲੈਂਦੇ, ਹੁਣ ਅਸੀਂ ਢਾਬਾਂ 'ਚ ਕਿਉਂ ਨਹੀਂ ਪਾਣੀ ਪੀ ਸਕਦੇ? ਕਿਉਂਕਿ ਇਹ ਕੈਮੀਕਲ, ਇਹ ਸਾਰਾ ਕੁਝ ਜਾ ਰਿਹਾ।
ਇਹਨਾਂ ਨੂੰ ਬੇਨਤੀ ਆ, ਪਹਿਲੀ ਗੱਲ ਤਾਂ ਹੈ ਪੰਜਾਬ ਦੇ ਉੱਪਰ ਜਿਹੜੇ ਇੱਥੇ ਅਫਸਰ ਬੈਠੇ ਨੇਗੇ, ਉਹ ਸਾਰੇ ਬਾਹਰ ਲੈ ਕੇ ਫਿੱਟ ਕਰੇ ਹੋਏ ਨੇਗੇ ਲੁਧਿਆਣੇ ਦੇ ਵਿੱਚ, ਉਹ ਤਾਂ ਉਹਨਾਂ ਨੇ ਡਾਂਗਾਂ ਭਰਾਈਆਂ। ਜੇ ਆਪਣੇ ਹੁੰਦੇ ਤਾਂ ਆਪਣੀ ਗੱਲ ਆਪਣੇ ਗੱਲ ਸਮਝਦੇ। ਇਹ ਚੀਜ਼ ਸਮਝੋ, ਇਹ ਚੀਜ਼ ਲੜਾਈ ਇਹ ਇਕੱਲੇ ਇੱਕ ਦੀ ਨਹੀਂ ਹੈਗੀ। ਪਾਣੀ ਸਭ ਨੇ ਪੀਣਾ, ਪਾਣੀ ਸਭ ਨੂੰ ਚਾਹੀਦਾ। ਜਿਹੜੀ ਕਿ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਨੇ ਕਿਹਾ ਪਾਣੀ ਸਾਡਾ ਪਿਤਾ ਹੈ, ਸਾਡੇ ਪਿਓ ਦੀ ਬਰਬਾਦੀ ਹੋ ਰਹੀ ਹੈ। ਦੇਖੋ, ਸਭ ਤੋਂ ਵੱਡਾ ਸਾਡਾ ਪਿਓ ਆ, ਉਹ ਪਾਣੀ ਹੈ। ਹੁਣ ਅਸੀਂ ਦੇਖੀਏ ਵੀ ਸਾਡਾ ਅਸੀਂ ਇਹ ਅਸੀਂ ਆਪਦੇ ਪਿਓ ਨੂੰ ਕਿਵੇਂ ਬਚਾਉਣਾ। ਸਾਨੂੰ ਸ਼ਰਮ ਆਉਣੀ ਚਾਹੀਦੀ ਵੀ ਪਿਓ ਸਾਡਾ ਕਿੰਨਾ ਗੰਧਲਾ ਹੋ ਗਿਆ, ਪਿਓ ਦਾ ਸਾਡੇ ਦਾ ਰੰਗ ਕਾਲਾ ਹੋ ਗਿਆ ਚਿੱਟੇ ਤੋਂ। ਅਸੀਂ ਆਪਣੇ ਪਿਓ ਨੂੰ ਬਚਾਉਣ ਲਈ ਸਾਨੂੰ ਸਾਰਿਆਂ ਨੂੰ ਆਉਣਾ ਚਾਹੀਦਾ।
ਤੁਹਾਨੂੰ ਡਿਟੇਨ ਕੀਤਾ ਗਿਆ, ਕਿੱਥੋਂ ਕੀਤਾ ਗਿਆ?
ਮੇਰੇ ਤਾਂ ਮੇਰੇ ਤਾਂ ਇਹ ਹਿਸਾਬ ਲਾ ਲਾ, ਅੰਦੋਲਨ ਕਿਤੇ ਹੁੰਦਾ ਕੋਈ, ਮੇਰੇ ਤਾਂ ਪਹਿਲਾਂ ਪੁਲਿਸ ਲੈ ਕੇ ਲਾ ਲੈਂਦੇ ਜਾਂ ਮੇਰੇ ਪਿੱਛੇ ਗੱਡੀ ਲਾ ਲੈਂਦੇ ਨੇ ਲੈ ਕੇ। ਇਹਨਾਂ ਦਾ ਕੰਮ ਹੀ ਇਹ ਹੈ। ਇਹਨਾਂ ਦਾ ਮੇਰਾ ਪਹਿਲਾਂ ਹੋਵੇ ਇੱਧਰ ਪਟਿਆਲੇ ਇਹਨਾਂ ਨੇ ਖੜਾਈ ਰੱਖਿਆ, ਇਹ ਤਾਂ ਪਹਿਲਾਂ ਇਹਨਾਂ ਨੇ ਆ ਕੇ ਘੇਰ ਲੈਣਾ ਹੁੰਦਾ। ਮੇਰੇ ਤਾਂ ਕੋਈ ਕਿਤੇ ਧਰਨਾ ਹੋਵੇ, ਕਿਤੇ ਹੋਵੇ, ਇਦੋਂ ਗੰਦੀ, ਇਦੋਂ ਮਾੜੀ ਸਰਕਾਰ ਕਿਤੇ ਹੋ ਨਹੀਂ ਸਕਦੀ।
ਕਹਿੰਦੇ ਭਾਨਾ ਸਿੱਧੂ ਦਾ ਕੋਈ ਕੋਈ ਕੀ ਕਹਿੰਦੇ ਨੇ, ਜੇ ਕੋਈ ਪ੍ਰੋਗਰਾਮ ਰੱਖਦਾ ਉੱਥੇ ਵੀ ਨਹੀਂ ਜਾ ਪਾਉਂਦਾ, ਉੱਥੇ ਤੱਕ ਦੀ ਰੋਕ ਲਗਾ ਦਿੱਤੀ ਜਾਂਦੀ ਹੈ।
ਇਹਨਾਂ ਦਾ ਕੰਮ ਹੀ ਇਹ ਆ, ਹਰ ਇੱਕ ਥਾਂ ਤੇ ਇਹਨਾਂ ਨਾਲ ਕੋਈ ਗੱਲ ਨਹੀਂ, ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ, ਸਦਾ ਨਹੀਂ ਚੜਾਈਆਂ ਰਹਿੰਦੀਆਂ, ਸਦਾ ਨਹੀਂ ਚੜਾਈ ਰਹਿੰਦੀ। ਇਹ ਜੋ ਕੁਛ ਇਹਨਾਂ ਨੂੰ ਕਰਨਾ ਕਰ ਲੈਣ ਦੇ, ਇਹ ਸਦਾ ਸਮਾਂ ਨਹੀਂ ਰਹਿੰਦਾ। ਨਾ ਤਾਂ ਅਸੀਂ ਕਿਤੇ ਅੱਜ ਤੱਕ ਘਬਰਾਇਆ, ਨਾ ਪਹਿਲਾਂ ਘਬਰਾਉਣਾ। ਅਸੀਂ ਤਰੀਕਾਂ ਦੇ ਬਥੇਰਾ ਜਾਂਦੇ ਹਾਂ, ਪਰਚਿਆਂ ਦੇ ਬਥੇਰਾ ਜਾਂਦੇ ਹਾਂ, ਜੇਲ੍ਹਾਂ ਜਿੰਨਾ ਹੋਰ ਡੱਕਣਾ, ਜੋ ਕੁਛ ਕਰਨਾ ਕਰ ਲੈਣ ਦੇ।
ਗੱਲ ਹੈ ਮੈਂ ਕਿੱਦਾਂ ਪੰਜਾਬ ਦੇ ਨੌਜਵਾਨਾਂ ਨੂੰ ਜਾਂ ਪੰਜਾਬ ਦੇ ਬੰਦਿਆਂ ਨੂੰ ਜਿਨ੍ਹਾਂ ਨੂੰ ਕੈਂਸਰ ਹੋ ਰਿਹਾ, ਸਿੱਧਾ ਉਹਨਾਂ ਨੂੰ ਚੇਤਾਵਨੀ ਦਿੱਤੀ ਜੇ ਆਏ ਤਾਂ ਲੱਖ ਰੁਪਇਆ, ਜਿਹੜਾ ਲੱਖ ਬੰਦਾ ਤੁਹਾਡੇ ਮੂਹਰੇ ਖੜੇ ਕਰਾਂਗੇ।
ਜਿਹੜੀ ਇਹ ਗੱਲ ਕਹੀ ਗਿਆ ਨਾ, ਇਹ ਗੱਲ ਕੁਦਰਤ ਨੇ ਕਹਾਈ ਇਹਨਾਂ ਤੋਂ, ਇਹਦਾ ਸਾਰੇ ਦਾ ਸਫਾ ਹੋ ਜਾਣਾ ਅੱਜ। ਅੱਜ ਸਾਡੇ ਲੋਕਾਂ ਨੂੰ ਇਹ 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 ਹਿਸਾਬ ਲਾ ਲਾ ਵੀ ਐਵੇਂ ਸੱਟ ਲੱਗੀ ਪੂਰੀ। ਜਦੋਂ ਇਹ ਗੱਲ ਇਹਨਾਂ ਨੇ ਕਹੀ ਤਾਂ ਲੋਕਾਂ ਨੂੰ ਸੱਟ ਲੱਗੀ। ਜਦੋਂ ਸੱਟ ਲੱਗਦੀ ਆ ਫਿਰ ਜਾਗਰੂਕਤਾ ਆਉਂਦੀ ਹੈ। ਜਦੋਂ ਫਿਰ ਜਿਵੇਂ ਜਦੋਂ ਫਿਰ ਅੱਗ ਲੱਗਦੀ ਹੈ ਨਾ ਅੰਦਰ, ਉਦੋਂ ਫਿਰ ਪਤਾ ਲੱਗਦਾ, ਉਦੋਂ ਫਿਰ ਜਾਗਦੇ ਇਹਨਾਂ ਨੂੰ। ਗੱਲ ਲਲਕਾਰਾ ਹੈ ਕਿ ਇਹਨਾਂ ਦੀ ਅਣਖ ਨੂੰ ਅੱਜ ਇਹ ਜਾਗ ਗਏ।
ਉਹ ਕਹਿੰਦੇ ਅਸੀਂ ਟੈਕਸ ਦਿੰਦੇ ਆ, ਅਸੀਂ ਪੰਜਾਬ ਨੂੰ
ਜੇ ਟੈਕਸ ਲੈਂਦੇ ਹੋ, ਜੇ ਤੁਸੀਂ ਟੈਕਸ ਦਿੰਦੇ ਹੋ ਤਾਂ ਫਿਰ ਸਾਰਿਆਂ ਨੂੰ ਮਾਰ ਦਿਓ। ਜੇ ਤੁਸੀਂ ਟੈਕਸ ਦਿੰਦੇ ਹੋ ਤਾਂ ਫਿਰ ਐਂ ਕਰੋ, ਸਾਰੇ ਪੰਜਾਬ ਨੂੰ ਜ਼ਹਿਰ ਦੇ ਕੇ ਮਾਰ ਦਿਓ, ਤੁਸੀਂ ਸਾਰੇ ਪੰਜਾਬ ਤੇ ਕਬਜ਼ਾ ਆਪ ਕਰ ਲਓ। ਇਸ ਕਰਕੇ
ਇੱਕ ਇਹ ਵੀ ਗੱਲ ਹੈ, ਪ੍ਰਵਾਸੀ ਵਰਸਸ ਪੰਜਾਬੀ ਬਣਾ ਦਿੱਤਾ ਗਿਆ, ਜਦ ਕਿ ਇਹੋ ਜਿਹਾ ਮਸਲਾ ਨਹੀਂ ਸੀ।
ਹਾਂਜੀ,
ਪ੍ਰਵਾਸੀ ਵਰਸਸ ਪੰਜਾਬੀ ਬਣਾ ਦਿੱਤਾ ਗਿਆ।
ਇਹਨਾਂ ਨੇ ਸਰਕਾਰ ਨੇ ਸਰਕਾਰ ਇਹੋ ਜਿਹਾ ਕੁਛ ਹੀ ਕਰਦੀ ਹੁੰਦੀ ਹੈ। ਸਰਕਾਰ ਦਾ ਇਹ ਕੰਮ ਹੁੰਦਾ, ਸਰਕਾਰ ਨੇ ਕਿਵੇਂ ਲੜਾਉਣਾ, ਕਿਵੇਂ ਕੁਛ ਕਰਨਾ, ਇਹਨਾਂ ਦਾ ਕੰਮ ਹੈ। ਮੁੱਦੇ ਤੋਂ ਭੜਕਾਉਣਾ ਇਹਨਾਂ ਦਾ ਕੰਮ ਹੁੰਦਾ।
ਸਾਨੂੰ ਸਵੇਰੇ ਹੀ ਜਦੋਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਸਾਨੂੰ ਲੈ ਕੇ ਚਲੇ ਗਏ ਥਾਣੇ, ਦੁੱਗੀ ਥਾਣੇ। ਸਾਰਾ ਦਿਨ ਸਾਨੂੰ ਉੱਥੇ ਰੱਖਿਆ ਗਿਆ, ਠੀਕ ਹੈ, ਜਿਹੜਾ ਕਿ ਮੈਨੂੰ ਲੱਗਦਾ ਸਾਡੇ ਲੋਕਤੰਤਰ ਦਾ ਘਾਣ ਹੈ। ਅਸੀਂ ਪੀਸਫੁਲ ਪ੍ਰੋਟੈਸਟ ਕਰ ਸਕਦੇ ਹਾਂ ਔਰ ਸਾਨੂੰ ਕੀਤਾ ਜਾਣਾ ਚਾਹੀਦਾ ਹੈ, ਰਾਈਟ? ਇਹ ਜਿਹੜਾ ਮੁੱਦਾ ਪਾਣੀ ਦਾ ਮੁੱਦਾ ਹੈ ਨਾ, ਕਾਮਨ ਮੁੱਦਾ ਹੈ, ਆਮ ਜਨਤਾ ਦਾ ਮੁੱਦਾ ਹੈ। ਲੁਧਿਆਣੇ ਦੀ ਜਨਤਾ ਨੂੰ ਅੱਜ ਸੜਕਾਂ ਦੇ ਉੱਤੇ ਹੋਣਾ ਚਾਹੀਦਾ ਸੀਗਾ। ਅੱਜ ਤੇ ਅਸੀਂ ਤੇ ਬਾਹਰੋਂ ਆ ਕੇ ਗੱਲ ਕਰ ਰਹੇ ਹਾਂ, ਪਰ ਸਾਨੂੰ ਚਿੰਤਾ ਹੈ ਪੰਜਾਬ ਦੀ, ਪੰਜਾਬ ਦੇ ਦਰਿਆਵਾਂ ਦੀ ਜਿਹੜੇ ਗੰਧਲੇ ਹੋ ਰਹੇ ਨੇ, ਪੰਜਾਬ ਦੇ ਦਰਿਆਵਾਂ ਦੇ ਵਾਸੇ ਪਿੰਡਾਂ ਦੀ, ਜਿਨ੍ਹਾਂ ਨੂੰ ਅੱਜ ਕੈਂਸਰ ਵਰਗੀਆਂ ਬਿਮਾਰੀਆਂ ਨੇ, ਜਿਨ੍ਹਾਂ ਨੂੰ ਅੱਜ ਸਕਿਨ ਕੈਂਸਰ ਹੈ। ਅੱਜ ਆਪਾਂ ਇਸ ਗੱਲ ਤੋਂ ਡਰ ਰਹੇ ਹਾਂ, ਕੈਂਸਰ ਦੀ ਗੱਲ ਨਾ ਕਰੋ। ਇਹ ਤੇ ਉਹ ਗੱਲ ਹੋ ਗਈ ਨਾ, ਬਿੱਲੀ ਸਾਹਮਣੇ ਆ ਗਈ, ਕਬੂਤਰ ਨੇ ਅੱਖਾਂ ਬੰਦ ਕਰ ਲੀਆਂ। ਇਹ ਗੱਲਾਂ ਆਪਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਪੰਜਾਬ ਦੇ ਕੋਲ ਹੈਗਾ ਕੀ ਹੈ? ਪਾਣੀ ਹੈ।
ਸਾਡੇ ਤੇ ਗੁਰੂ ਸਾਹਿਬ ਵੀ ਕਹਿੰਦੇ ਸੀਗੇ, ਸਾਡੀ ਹਵਾ, ਸਾਡੀ ਮਿੱਟੀ, ਸਾਡਾ ਪਾਣੀ, ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ। ਆਪਾਂ ਨੂੰ ਆਪਣਾ ਵਾਤਾਵਰਨ ਸੰਭਾਲ ਕੇ ਰੱਖਣਾ ਚਾਹੀਦਾ ਹੈ। ਬਟ ਆਪਾਂ ਕਿੱਥੇ ਰੱਖ ਰਹੇ ਹਾਂ? ਅਸੀਂ ਨਹੀਂ ਰੱਖ ਰਹੇ। ਅਸੀਂ ਲੋਕੀ ਹੀ ਸਭ ਤੋਂ ਜ਼ਿਆਦਾ ਕਲਪਰੇਟਸ ਹਾਂ ਇਹ ਸਭ ਕੁਝ ਕਰਨ ਵਾਸਤੇ। ਪਰਾਲੀਆਂ ਨੂੰ ਵੀ ਆਪਾਂ ਅੱਗਾਂ ਲਾਉਂਦੇ ਹਾਂ, ਉੱਥੇ ਵੀ ਆਪਾਂ ਬੂਟੇ ਸਾੜੀ ਜਾਂਦੇ ਹਾਂ, ਸ਼ਰੇਆਮ ਸੜ ਰਹੇ ਹੁੰਦੇ ਆ। ਇੱਥੇ ਆਪਾਂ ਪਾਣੀ ਗੰਦਾ ਕਰੀ ਜਾ ਰਹੇ ਹਾਂ, ਪੋਲਿਊਸ਼ਨ, ਪਟਾਕੇ ਅਸੀਂ ਚਲਾ ਰਹੇ ਹਾਂ। ਹੁਣ ਇਹ ਲੰਘ ਕੇ ਗਈ ਹੈ ਨਾ, ਦੀਵਾਲੀ ਵੀ ਲੰਘ ਕੇ ਗਈ ਹੈ। ਆਪਾਂ ਕਿੰਨਾ ਕੁ ਸੋਚਦੇ ਹਾਂ ਇਹ ਸਾਰੀਆਂ ਗੱਲਾਂ ਨੂੰ ਲੈ ਕੇ? ਅਸੀਂ ਨਹੀਂ ਸੋਚਦੇ। ਆਪਾਂ ਸਾਡਾ ਜਿਹੜਾ ਸਮਾਜ ਹੈ ਨਾ, ਆਪਾਂ ਨੂੰ ਆਪਣੇ ਵਾਤਾਵਰਨ ਬਾਰੇ, ਆਪਣੇ ਆਲੇ ਦੁਆਲੇ ਬਾਰੇ ਸੋਚਣਾ ਚਾਹੀਦਾ। ਬਟ ਆਪਾਂ ਕੱਲਾ ਨਿਚੋੜ ਕੱਢ ਦਿੰਦੇ ਆ ਪੋਲੀਟੀਸ਼ੀਅਨ ਦੇ ਉੱਤੇ, ਜਿਹੜੇ ਪੋਲੀਟੀਸ਼ੀਅਨ ਸਾਡੇ ਖੁਦ ਦੇ ਬਣਾਏ ਹੁੰਦੇ ਆ। ਅਸੀਂ ਉਦੋਂ ਸ਼ਰਮ ਨਹੀਂ ਕਰਦੇ ਜਦੋਂ ਇਲੈਕਸ਼ਨ ਆਉਂਦੀ ਹੈ ਤੇ ਉਦੋਂ ਅਸੀਂ ਸ਼ਰਾਬ ਦੀਆਂ ਬੋਤਲਾਂ ਫੜਨ ਲੱਗਿਆਂ ਸਾਡੇ ਹੱਥ ਨਹੀਂ ਕੰਬਦੇ। ਉਦੋਂ ਅਸੀਂ ਫੜਦੇ ਹਾਂ, ਉਦੋਂ ਅਸੀਂ ਬੂਫੇ ਡਿਸਾਈਡ ਕਰਦੇ ਹਾਂ। ਪੰਜਾਹ ਹਜ਼ਾਰ ਦੀ ਵੋਟ ਵਿਕੀ ਹੈ ਕਿ ਸਰਪੰਚੀ ਦੇ ਵਿੱਚ, ਕਿਤੇ ਲੱਖ ਦੀ ਵੀ ਵਿਕੀ ਹੋਊਗੀ। ਚੌਦਾਂ ਦੇ ਭੁੱਖੇ ਹਾਂ ਅਸੀਂ ਔਰ ਮੰਤਰੀਆਂ ਨਾਲ ਫੋਟੋਆਂ ਖਿਚਾਉਂਦੇ ਹਾਂ। ਭੋਗ ਤੇ ਹਰ ਇੱਕ ਬੰਦੇ ਨੂੰ ਐਮਐਲਏ ਚਾਹੀਦਾ ਹੈ। ਉਹ ਕੌਣ ਲੋਕੀ ਨੇ? ਉਹ ਸਾਡੇ ਵਿੱਚੋਂ ਨੇ, ਸਾਡੇ ਪੰਜਾਬ ਦੇ ਲੋਕੀ ਨੇ। ਫਿਰ ਅਸੀਂ ਕਹਿੰਦੇ ਹਾਂ ਅਸੀਂ ਆ ਲੀਡਰ ਇਮਾਨਦਾਰ ਭਾਲਦੇ ਹਾਂ। ਇਮਾਨਦਾਰ ਹੋਣ ਵਾਸਤੇ ਮੈਂ ਇਮਾਨਦਾਰ ਹਾਂ ਤੇ ਮੈਨੂੰ ਇਮਾਨਦਾਰ ਲੀਡਰ ਮਿਲੂਗਾ। ਜੇ ਮੈਂ ਕਰਪਟ ਹਾਂ ਤੇ ਮੈਨੂੰ ਕਰਪਟ ਹੀ ਮਿਲੂਗਾ। ਜਿਹੜਾ ਬੰਦਾ ਤੁਹਾਡੇ ਤੇ ਦਸ ਵੀਹ ਕਰੋੜ ਰੁਪਇਆ ਲਾਊਗਾ, ਦਸ ਕਰੋੜ ਰੁਪਇਆ ਕਿਹਦੇ ਢਿੱਡ 'ਚ ਜਾਂਦਾ ਹੈ? ਆਮ ਜਨਤਾ ਦੀ। ਇੱਕ ਪਿੰਡ, ਮੈਨੂੰ ਇਹ ਦੱਸੋ, ਇੱਕ ਪਿੰਡ ਦੀ ਇਲੈਕਸ਼ਨ ਦੇ ਵਿੱਚ ਢਾਈ ਦੋ ਦੋ ਢਾਈ ਕਰੋੜ ਰੁਪਇਆ ਲੱਗ ਗਿਆ। ਉਹ ਦੋ ਢਾਈ ਕਰੋੜ ਰੁਪਇਆ ਕਿੱਥੇ ਗਿਆ? ਲੋਕਾਂ ਦੇ ਘਰਾਂ ਦੇ ਵਿੱਚ ਗਿਆ। ਲੋਕਾਂ ਨੇ ਕਰਪਸ਼ਨ ਕੀਤੀ ਹਰ ਕਿਸੇ ਕੋਲੋਂ। ਉਹ ਬੰਦਾ ਕਿੱਥੋਂ ਕਮਾਊਗਾ? ਉਹਨੇ ਉਹਨੇ ਕਹਿਣਾ ਮੈਨੂੰ ਜਿਹੜੀ ਗ੍ਰਾਂਟ ਆਉਂਦੀ ਹੈ ਮੈਂ ਉਹ ਕਮਾ ਲਾਂ। ਇਹ ਗਲਤ ਜਿਹੜੀਆਂ ਗੱਲਾਂ ਨੇ ਨਾ, ਇਹ ਸਾਡੇ ਖੁਦ ਦੇ ਅੰਦਰ ਹੈ ਇਹ ਸਾਰੀਆਂ ਗਲਤ ਗੱਲਾਂ। ਜਦੋਂ ਤੱਕ ਆਪਾਂ ਪੰਜਾਬ ਦੇ ਲੋਕੀ ਆਪਣੇ ਆਪ ਨੂੰ ਚੇਂਜ ਨਹੀਂ ਨਾ ਕਰਦੇ ਵੀਰੇ, ਉਦੋਂ ਤੱਕ ਕੁਛ ਚੇਂਜ ਨਹੀਂ ਹੋਣ ਵਾਲਾ, ਨਾ ਪੋਲੀਟੀਸ਼ੀਅਨ ਚੇਂਜ ਹੋਣ ਵਾਲੇ ਹੈ। ਇਹ ਘੁੰਮ ਘੁਮਾ ਕੇ ਕਦੀ ਕਾਂਗਰਸ ਆ ਗਈ, ਕਦੀ ਬੀਜੇਪੀ ਆ ਜੂਗੀ, ਕਦੀ ਅਕਾਲੀ ਦਲ ਆ ਜੂਗੀ, ਉਹੋ ਹੀ ਚਿਹਰੇ ਘੁੰਮਦੇ ਰਹਿਣਗੇ, ਕਿਉਂਕਿ ਆਪਾਂ ਇਹਨਾਂ ਦੀਆਂ ਚਮਚਾਗਿਰੀਆਂ ਕਰ ਕਰਕੇ ਇਹਨਾਂ ਦੇ ਪਿੱਛੇ ਪਿੱਛੇ ਘੁੰਮਦੇ ਆ, ਇਹੋ ਹੀ ਚਾਹੁੰਦੇ ਆ। ਅੱਜ ਦੱਸ ਦੋ, ਆਮ ਇਨਸਾਨ ਕਿਸੇ ਨੂੰ ਵੀ ਇਹਨਾਂ ਨੂੰ ਖੜੇ ਕਰ ਦੋ ਕਿਸੇ ਪਾਰਟੀ ਤੋਂ ਬਗੈਰ, ਤਾਂ ਇਹਨਾਂ ਦਾ ਪਿੰਡ ਹੀ ਨਹੀਂ ਇਹਨਾਂ ਨੂੰ ਵੋਟ ਪਾਊਗਾ, ਨਹੀਂ ਪਾਊਗਾ, ਕਿਉਂਕਿ ਆਪਣੇ ਲੋਕਾਂ ਦੇ ਵਿੱਚ ਇੱਕ ਇੱਕ ਔਰਾ ਬਿਲਡਅਪ ਹੋਇਆ ਹੋਇਆ ਆ ਪਾਰਟੀ ਦਾ, ਸਾਰੀਆਂ ਚੀਜ਼ਾਂ ਦਾ। ਜੇ ਆਪਾਂ ਕਰਪਸ਼ਨ ਕਰਨੀ ਬੰਦ ਕਰ ਦਈਏ ਤੇ ਪੋਲੀਟੀਸ਼ੀਅਨ ਵੀ ਕਰਨੀ ਬੰਦ ਕਰ ਦੇਣਗੇ, ਸਾਰਾ ਕੁਝ ਹੋ ਜਾਊਗਾ। ਅੱਜ ਸਭ ਤੋਂ ਵੱਡੀ ਐਗਜ਼ਾਮਪਲ ਤੇ ਅੱਜ ਦੀ ਹੈ। ਅੱਜ ਵੇਖ ਲਓ, ਅੱਜ ਆਪਾਂ ਇੱਥੇ ਖੜੇ ਆ, ਰਾਤ ਨੂੰ ਖੜੇ ਆ, ਲੁਧਿਆਣੇ ਵਾਲੇ ਸੁੱਤੇ ਆ ਆਪਣੇ ਘਰਾਂ ਦੇ ਵਿੱਚ। ਜਿਨ੍ਹਾਂ ਦੇ ਮੁੱਦੇ ਵਾਸਤੇ ਅਸੀਂ ਲੜ ਰਹੇ ਆ, ਜਿਨ੍ਹਾਂ ਦੇ ਮੁੱਦੇ ਕਰਕੇ ਅਸੀਂ ਖੜੇ ਆ, ਉਹ ਸੁੱਤੇ ਪਏ ਨੇ, ਆਪਣੇ ਘਰ ਪਾਰਟੀਆਂ ਕਰ ਰਹੇ ਨੇ, ਇੰਜੋਏ ਕਰ ਰਹੇ ਨੇ। ਕੀ ਗੱਲ, ਪਾਣੀ ਸਾਡਾ ਕੱਲਿਆਂ ਦਾ ਅਸੀਂ ਪੀਣਾ ਆ? ਪਾਣੀ ਤੇ ਉਹਨਾਂ ਨੇ ਵੀ ਪੀਣਾ ਹੈ ਨਾਲ। ਜ਼ਹਿਰ ਪਾਣੀ ਹੈ, ਕੈਂਸਰ ਲੈ ਕੇ ਆ ਰਿਹਾ ਆ, ਸਾਰੀਆਂ ਚੀਜ਼ਾਂ। ਇਹਨਾਂ ਸਾਰਿਆਂ ਨੂੰ ਇਸ ਚੀਜ਼ ਦੀ ਫਿਕਰ ਹੋਣੀ ਚਾਹੀਦੀ, ਇਕੱਲਿਆਂ ਸਾਨੂੰ ਥੋੜਾ ਨਾ ਫਿਕਰ ਹੋਣੀ ਚਾਹੀਦੀ ਹੈ।
ਰਾਈਟ? ਸਾਡੀਆਂ ਮੈਨੂੰ ਲੱਗਦਾ ਜਾਗਦੀਆਂ ਜ਼ਮੀਰਾਂ ਵਾਲੇ ਇੱਥੇ ਖਲੋਤੇ ਨੇ, ਬਾਕੀ ਸਾਰੇ ਘਰ ਸੁੱਤੇ ਨੇ। ਇਹਨਾਂ ਨੂੰ ਕਹਿਣਾ ਇਹ ਪਾਗਲ ਨੇ, ਇੱਥੇ ਬੈਠੇ ਨੇ, ਇੱਥੇ ਹਨੇਰੇ ਗਰਮੀ ਦੇ ਥ ਵਿੱਚ ਪਏ ਰਹਿੰਦੇ ਨੇ, ਇਹ ਤੇ ਕਿਸਾਨ ਜਿਹੜੇ ਨੇ ਇਹ ਤੇ ਆ ਕੇ ਜੀ ਟ੍ਰੈਫਿਕ ਜੈਮ ਕਰ ਦਿੰਦੇ ਨੇ, ਇਹ ਤੇ ਪਾਗਲ ਨੇ। ਸਾਨੂੰ ਇਹ ਕਿਹਾ ਜਾਂਦਾ ਆ ਐਂਡ ਆਫ ਦਾ ਡੇ।
ਲੋਕੀ ਜਦੋਂ ਟ੍ਰੈਫਿਕ ਰੁਕਿਆ ਤਾਂ ਲੋਕੀ ਪੁੱਛ ਰਹੇ ਸੀ ਵੀ ਅੱਜ ਕੀ ਹੋ ਗਿਆ, ਅੱਜ ਕੀ ਹੋ ਗਿਆ। ਲੁਧਿਆਣੇ ਦੇ ਲੋਕ ਆ ਪੁੱਛ ਰਹੇ ਆ, ਜਦ ਕਿ ਕੈਂਸਰ ਹਸਪਤਾਲ ਇੱਥੇ ਹੀ ਬਣ ਗਏ।
ਐਬਸੋਲਿਊਟਲੀ ਬਦਨਾਮ। ਫਿਰ ਕਹਿੰਦੇ ਆ ਇਹ ਜੇ ਇਹਨਾਂ ਨੇ ਜੀ ਟ੍ਰੈਫਿਕ ਜੈਮ ਕਰਤਾ। ਭਰਾਓ, ਟ੍ਰੈਫਿਕ ਜੈਮ ਤੁਹਾਡੇ ਵਾਸਤੇ ਕੀਤਾ ਹੈ ਤਾਂ ਕਿ ਤੁਹਾਡੇ ਕੰਨਾਂ ਨੂੰ ਥੋੜਾ ਜਿਹਾ ਸੁਣ ਸਕੇ ਕਿ ਇੱਥੇ ਆਏ ਆ, ਤੁਹਾਡੇ ਪਾਣੀ ਨੂੰ ਸਾਫ਼ ਕਰਨ ਵਾਸਤੇ, ਕਹਿਣ ਵਾਸਤੇ ਆਏ ਆ, ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਬਚਾਉਣ ਵਾਸਤੇ ਆਏ ਆ। ਪਹਿਲੋਂ ਐਟਲੀਸਟ ਸਾਡੀਆਂ ਰਸੋਈਆਂ ਕੱਚੀਆਂ ਹੁੰਦੀਆਂ ਸੀਗੀਆਂ, ਪਰ ਆਰਗੈਨਿਕ ਹੁੰਦਾ ਸੀਗਾ ਸਭ ਕੁਝ। ਟੀਕੇ ਲੱਗਿਆ ਦੁੱਧ ਆਪਾਂ ਨੂੰ ਪੀਣ ਨੂੰ ਨਹੀਂ ਮਿਲਦਾ ਸੀਗਾ, ਸਾਫ਼ ਪਾਣੀ ਮਿਲਦਾ ਸੀਗਾ, ਫਰਟੀਲਾਈਜ਼ਰਸ ਦੇ ਨਾਲ ਜਿਹੜੇ ਸਾਨੂੰ ਆਰਗੈਨਿਕ ਚੀਜ਼ਾਂ ਮਿਲਦੀਆਂ ਸੀਗੀਆਂ। ਅੱਜ ਤੇ ਸਪਰੇਆਂ ਇੰਨੀਆਂ ਇੰਨੀਆਂ ਪੈਣੀਆਂ ਸ਼ੁਰੂ ਹੋ ਗਈਆਂ, ਉੱਤੋਂ ਸਾਡੇ ਦਰਿਆਵਾਂ ਦੇ ਵਿੱਚ ਆ ਫੈਕਟਰੀ ਵਾਲੇ ਗੰਦਾ ਪਾਣੀ ਪਾਈ ਜਾਂਦੇ ਆ। ਬਚੋਗੇ ਕਿੱਥੋਂ? ਆਉਣ ਵਾਲੇ ਟਾਈਮ ਦੇ ਵਿੱਚ ਜੇ ਤੁਸੀਂ ਬਚਣਾ ਚਾਹੁੰਦੇ ਹੋ ਤੇ ਅੱਜ ਸਾਨੂੰ ਕਾਲੇ ਪਾਣੀ ਦੇ ਮੋਰਚੇ ਦੇ ਨਾਲ ਜੁੜਨਾ ਚਾਹੀਦਾ ਆ। ਭਾਵੇਂ ਇਹਦਾ ਕਲਪਰੇਟ ਡਾਈ ਇੰਡਸਟਰੀਜ਼ ਆ, ਭਾਵੇਂ ਸਕੈਟਰਡ ਡਰਾਈ ਇੰਡਸਟਰੀਜ਼ ਜਿਹੜੀਆਂ ਛੋਟੀਆਂ-ਛੋਟੀਆਂ ਨੇ, ਭਾਵੇਂ ਸਾਈਕਲ ਇੰਡਸਟਰੀਜ਼ ਨੇ, ਭਾਵੇਂ ਕਾਰਪੋਰੇਸ਼ਨ ਦੇ ਵਿੱਚ ਜਿਹੜੀ ਅੱਜ ਦੀ ਡੇਟ 'ਚ ਇੰਨੀ ਕਰਪਸ਼ਨ ਆ ਕਿ ਪੈਸੇ ਲੈ ਕੇ ਫਾਈਲ ਬੰਦ ਕਰ ਦਿੰਦੇ ਆ, ਉਹਨਾਂ ਲੋਕਾਂ ਨੂੰ ਲੱਭਣ ਦੀ ਲੋੜ ਹੈ ਪੰਜਾਬ ਸਰਕਾਰ ਨੂੰ, ਜਿਹੜੀ ਕਾਰਪੋਰੇਸ਼ਨ ਦੇ ਵਿੱਚ ਜਿਹੜੇ ਕਰਪਸ਼ਨ ਕਰਦੇ ਨੇ, ਜਿਹੜੀਆਂ ਫਾਈਲਾਂ ਬੰਦ ਕਰ ਦਿੰਦੇ ਨੇ ਪੈਸੇ ਲੈ ਕੇ ਔਰ ਕਾਰਪੋਰੇਸ਼ਨ ਦਾ ਸਾਰਾ ਵੇਸਟ ਬੁੱਢੇ ਨਾਲੇ ਦੇ ਵਿੱਚ ਪਾਉਂਦੇ ਨੇ। ਉਸ ਤੋਂ ਬਾਅਦ ਡੇਅਰੀ ਵਾਲਿਆਂ ਨੂੰ ਨੱਥ ਪਾਉਣੀ ਚਾਹੀਦੀ ਹੈ, ਜਿਹੜਾ ਗੋਹਾ ਦਾ ਸਾਰਾ ਵੇਸਟ ਉੱਤੇ ਸੁੱਟਦੇ ਨੇ। ਇਹਨਾਂ ਸਾਰਿਆਂ ਨੂੰ ਨੋਟਿਸ ਭੇਜਣੇ ਚਾਹੀਦੇ ਨੇ।
ਇੱਕ ਇਹ ਵੀ ਗੱਲ ਹੈ, ਉਹਨਾਂ ਨੇ ਕਿਹਾ ਸੀ ਵੀ ਅਸੀਂ ਲੱਖਾਂ ਦਾ ਇਕੱਠ ਜਿਹੜਾ ਸਾਹਮਣੇ ਖੜਾ ਕਰ ਦਾਂਗੇ। ਉਹਨਾਂ ਦੀ ਤਾਂ ਵੱਡੀ ਸਟੇਜ ਵੀ ਲੱਗ ਗਈ, ਇਕੱਠ ਵੀ ਹੋ ਗਿਆ, ਟੈਂਪ ਟੈਂਪੂਆਂ ਤੇ ਲ- ਲੱਦ ਕੇ ਲਿਆਂਦੇ ਗਏ, ਦਿਹਾੜੀਆਂ ਤੇ ਲਿਆਂਦੇ ਗਏ, ਪਰ ਇੱਥੇ ਰੋਕਿਆ ਜਾ ਰਿਹਾ ਸੀ।
ਵੇਖੋ, ਇਹ 'ਚ ਸਭ ਤੋਂ ਵੱਡੀ ਗਲਤੀ ਫੇਰ ਘੁੰਮ ਘੁਮਾ ਕੇ ਕਿੱਥੇ ਆਂਦੀ ਹੈ? ਸਾਡੇ ਵਿੱਚ, ਸਾਡੇ ਲੋਕਾਂ ਦੇ ਵਿੱਚ। ਇਹਨਾਂ ਲੋਕਾਂ ਨੂੰ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ ਸ਼ਹਿਰਾਂ ਦੇ ਵਿੱਚ ਰਹਿੰਦੇ ਆ, ਪੜ੍ਹੇ ਲਿਖੇ ਹੋਣਗੇ, ਇਹਨਾਂ ਨੂੰ ਸਮਝ ਹੀ ਨਹੀਂ ਲੱਗਣ ਦੀ। ਅੱਜ ਜਦੋਂ ਇਹਨਾਂ ਦੇ ਕਿਸੇ ਦਾ ਬੱਚਾ ਕੈਂਸਰ ਦੀ ਬਿਮਾਰੀ ਦੇ ਨਾਲ ਪੀੜਤ ਹੋਊਗਾ, ਉਦੋਂ ਇਹਨਾਂ ਨੂੰ ਪਤਾ ਲੱਗੂਗਾ ਕਿ ਅੱਜ ਅਸੀਂ ਇਹਨਾਂ ਦੇ ਵਾਸਤੇ ਲੜ ਰਹੇ ਸੀਗੇ, ਇਸ ਪਾਣੀ ਨੂੰ ਸਾਫ਼ ਕਰਨ ਵਾਸਤੇ ਲੜ ਰਹੇ ਸੀਗੇ। ਇਹਨਾਂ ਨੂੰ ਹੌਲੀ ਹੌਲੀ ਪਤਾ ਲੱਗੂਗਾ। ਇਹ ਸਰਕਾਰਾਂ ਨੂੰ ਗੰਦੇ ਨਾਲੇ ਥੱਲਿਓਂ ਪੱਕੇ ਕਰਨੇ ਚਾਹੀਦੇ ਆ, ਜਿਹੜੀਆਂ ਨਹਿਰਾਂ ਪੱਕੀਆਂ ਕਰੀ ਜਾ ਰਹੇ ਨੇ। ਇਹ ਸਾਰੀਆਂ ਗੱਲਾਂ ਹੌਲੀ ਹੌਲੀ ਸਾਰੇ ਯੂਥ ਨੂੰ ਅੱਗੇ ਆ ਕੇ ਇੱਕ ਸਾਰਿਆਂ ਨੂੰ ਇਕੱਠੇ ਆ ਕੇ ਬੋਲਣਾ ਚਾਹੀਦਾ ਹੈ।
ਪੰਜਾਬ ਦੇ ਸੀਐਮ ਦੀ ਵੀਡੀਓ ਦੇਖੀ ਤੁਸੀਂ ਜਿਹੜੀ ਵਾਇਰਲ ਹੋ ਰਹੀ ਹੈ, ਜਿਹੜੀ ਆਹ ਪਾਣੀਆਂ ਦੇ ਗੱਲ ਤੇ ਹੋ ਰਹੀ ਹੈ, ਬੁੱਢੇ ਨਾਲੇ ਤੇ ਹੀ ਹੋ ਰਹੀ ਹੈ।
ਵੇਖੋ ਜੀ, ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਕਿਹਾ ਵੀ ਬੁੱਢੇ ਨਾਲੇ ਕਰਕੇ ਜਿਹੜਾ ਕੈਂਸਰ ਹੋ ਰਿਹਾ, ਅਪਾਹਿਜ ਪੈਦਾ ਹੋ ਰਿਹਾ, ਤੇ ਜ਼ਹਿਰੀਲਾ ਪਿੰਡ ਦੀ ਵੀ ਗੱਲ ਕੀਤੀ ਕਿ ਜਿਹੜਾ ਫਿਰੋਜ਼ਪੁਰ ਤੋਂ ਅੱਗੇ ਪਿੰਡ ਹੈ ਉਸ ਦੇ ਬਾਰੇ ਵੀ ਕਿਹਾ ਗਿਆ ਵੀ ਬੁੱਢੇ ਨਾਲੇ ਕਰਕੇ, ਗੰਦਲੇ ਪਾਣੀ ਕਰਕੇ ਪੰਜਾਬ ਦੀ ਜਵਾਨੀ ਜਿਹੜੀ ਆ ਉਹ ਖਰਾਬ ਹੋ ਰਹੀ ਹੈ, ਪੰਜਾਬ ਦੇ ਵਿੱਚ ਬਿਮਾਰੀਆਂ ਹੋ ਰਹੀਆਂ ਨੇ।
ਜਿਹੜਾ ਉਹਨਾਂ ਨੇ ਇਹ ਸਭ ਕੁਝ ਬੋਲਿਆ, ਬਟ ਉਹਨਾਂ ਨੇ ਉੱਤੇ ਕਾਰਵਾਈ ਕੀ ਕੀਤੀ ਹੈ? ਉਹਨਾਂ ਨੂੰ ਅੱਜ ਸਾਡਾ ਸਾਥ ਦੇਣ ਦੀ ਲੋੜ ਸੀਗੀ।
ਅੱਜ ਉਹਨਾਂ ਨੂੰ ਜਿਹੜਾ ਪਿੱਛੇ ਗੋਗੀ ਐਮਐਲਏ ਜਿਹਨੇ ਉਹਨਾਂ ਨੇ ਉਹ ਤੋੜਿਆ ਵੀ ਸੀਗਾ ਉਦਘਾਟਨ ਦਾ, ਉਹਨਾਂ ਨੂੰ ਸਾਥ ਦੇਣ ਦੀ ਲੋੜ ਸੀਗੀ। ਅੱਜ ਸੀਐਮ ਸਾਹਿਬ ਨੂੰ ਮੈਂ ਇਹ ਨਹੀਂ ਕਹੂੰਗੀ ਕਿ ਹਾਂ, ਮੈਂ ਉਹਨਾਂ ਨੂੰ ਇਹ ਗੱਲ ਜ਼ਰੂਰ ਕਹੂੰਗੀ, ਸੀਐਮ ਸਾਹਿਬ, ਭਾਵੇਂ ਡਾਈ ਇੰਡਸਟਰੀਜ਼ ਨੇ, ਭਾਵੇਂ ਸਕੈਟਰ ਡਾਈ ਇੰਡਸਟਰੀਜ਼ ਨੇ, ਭਾਵੇਂ ਸਾਈਕਲ ਇੰਡਸਟਰੀਜ਼ ਨੇ, ਭਾਵੇਂ ਕਾਰਪੋਰੇਸ਼ਨ ਦਾ ਜਿੰਨਾ ਵੀ ਗੰਦ ਪਾਣੀ ਜਾਂਦਾ ਉਹਦੇ ਵਿੱਚ, ਭਾਵੇਂ ਡੇਅਰੀ ਫਾਰਮਿੰਗ ਦਾ ਜਾਂਦਾ ਹੈ, ਤੁਹਾਡੇ ਪ੍ਰਸ਼ਾਸਨ ਦੀ ਭਾਵੇਂ ਜਿਹਦੀ ਵੀ ਡਿਊਟੀ ਤੁਸੀਂ ਲੁਧਿਆਣੇ ਵਿੱਚ ਲਾ ਕੇ ਨੋਟਿਸ ਭੇਜ ਕੇ ਜਿੱਥੋਂ ਵੀ ਜਾ ਰਿਹਾ ਉਹ ਤੁਸੀਂ ਬੰਦ ਕਰਾਓ, ਸੋ that ਕਿ ਉਹ ਗੰਦਾ ਪਾਣੀ ਜਿਹੜਾ ਆ ਉਹਦੇ ਵਿੱਚ ਨਾ ਜਾਵੇ ਔਰ ਆਪਣਾ ਜਿਹੜਾ ਪੀਣ ਵਾਲਾ ਪਾਣੀ ਆ, ਸਾਡੇ ਜਿਹੜੇ ਪੰਜਾਬ ਦੇ ਦਰਿਆ ਆ, ਉਹ ਗੰਦਲੇ ਨਾ ਹੋਣ।
ਜੋ ਹੋਇਆ ਜ਼ਿਆਦਤੀ ਹੋਈ ਹੈ, ਉਹਦੀ ਮਾਫੀ ਮੰਗਦੇ ਆ ਔਰ ਜਿਸ ਬੰਦੇ ਦਾ ਵੀ ਵੀਡੀਓ ਬਣਿਆ ਹੋਊਗਾ ਉਹਦੇ ਤੇ ਵਿਭਾਗੀ ਕਾਰਵਾਈ ਹੋਊਗੀ, ਇਹ ਤੁਹਾਡੇ ਸਾਹਮਣੇ ਕਿਹਾ ਗਿਆ, ਠੀਕ ਹੈ ਜੀ। ਔਰ ਉਹਨਾਂ ਨੇ ਦੋਨੇ ਗੱਲਾਂ ਇਹ ਕਰਤੀਆਂ ਨੇ, ਇਹ ਵੀ ਗੱਲ ਹੋ ਗਈ। ਸੋ ਇਸ ਤੋਂ ਬਾਅਦ ਕੋਈ ਹੋਰ ਗੱਲ ਰਹਿ ਨਹੀਂ ਗਈ ਸੀ ਫਿਲਹਾਲ। ਲੇਕਿਨ ਮੈਂ ਤੁਹਾਨੂੰ ਇਹ ਕਹੂੰਗਾ ਕਿ ਜਿਹੜੀ ਕਾਣੇ ਕਾਲੇ ਪਾਣੀ ਦੀ ਲੜਾਈ ਹੈ, ਇਹ ਐਡੀ ਛੋਟੀ ਜੀ ਲੜਾਈ ਨਹੀਂ ਗੀ। ਇੱਥੇ ਇਹਨਾਂ ਤਿੰਨਾਂ ਨੂੰ ਹੀ ਅਗਰ ਜੋੜ ਲਈਏ ਤਾਂ ਸਾਢੇ ਦਸ ਕਰੋੜ ਲੀਟਰ ਪਾਣੀ ਹੈ, ਜਦਕਿ ਬੁੱਢੇ ਨਾਲੇ 'ਚ ਟੋਟਲ ਪੰਜਾਹ ਤੋਂ ਸੱਠ ਕਰੋੜ ਲੀਟਰ ਪਾਣੀ ਪੈਂਦਾ, ਜਿਹਦੇ ਚੋਂ ਪੰਦਰਾਂ ਕਰੋੜ ਲੀਟਰ ਕੱਲੇ ਡਾਈਂਗ ਦਾ। ਲੇਕਿਨ ਆਪਾਂ ਸਟੈਪ ਬਾਈ ਸਟੈਪ ਲੜਾਂਗੇ। ਹੁਣ ਤੱਕ ਇਹ ਜਮਾ ਨਹੀਂ ਹੋਇਆ ਸੀ, ਧੜੱਲੇ ਨਾਲੇ ਚਲਾ ਰਹੇ ਸੀ। ਆਪਾਂ ਪਹਿਲੀ ਲੜਾਈ ਜਿੱਤੀ ਹੈ, ਪਰ ਇਹ ਲੜਾਈ ਲੰਬੀ ਹੈ। ਆਪਾਂ ਅਗਲੇ ਵੀ ਬੰਦ ਕਰਾਵਾਂਗੇ ਜੋ ਗਲਤ ਨੇ, ਤੇ ਜਿਹੜੀਆਂ ਫੈਕਟਰੀਆਂ ਰਿਵਰਸ ਬੋਰ ਕਰਕੇ ਥੱਲੇ ਪਾ ਰਹੀਆਂ ਨੇ ਉਹਨਾਂ ਨੂੰ ਵੀ ਅਸੀਂ ਕਵਾਂਗੇ, ਅੱਗੇ ਕਾਲ ਦੇਵਾਂਗੇ ਉਹਨਾਂ ਲਈ ਕੀ ਕਹਿਣਾ ਹੈ। ਸੋ ਇਹ ਸਾਰੀ ਜੋ ਪੰਜਾਬ ਦਾ ਪਾਣੀ ਕਾਲਾ ਹੋਇਆ ਪਿਆ, ਗੰਦਾ ਹੋਇਆ ਪਿਆ, ਬਿਮਾਰੀਆਂ ਨਾਲ ਭਰਿਆ ਪਿਆ, ਇਹਨੂੰ ਆਪਾਂ ਸਹੀ ਕਰਾਵਾਂਗੇ।
ਦੋ ਦਿਨ ਬਾਅਦ ਸਟੇਟਸ ਚੈੱਕ ਕੀਤਾ ਜਾਊਗਾ ਵੀ ਦੋ ਦਿਨ ਜਿਹੜਾ ਦਿੱਤਾ ਗਿਆ ਟਾਈਮ।
ਉਹ ਸਾਡੇ ਬੰਦਿਆਂ ਨੂੰ ਉਹਨਾਂ ਨੇ ਕਿਹਾ, ਅਸੀਂ ਦੱਸਾਂਗੇ, ਲਿਖ ਕੇ ਦੱਸਾਂਗੇ, ਮੀਡੀਆ 'ਚ ਵੀ ਦੱਸਾਂਗੇ, ਪਤਾ ਲੱਗ ਜੂ। ਔਰ ਉਸ ਤੋਂ ਵੀ ਅਹਿਮ ਗੱਲ, ਸਾਰੀ ਆ ਸੰਗਤ ਖੜੀ ਹੈ, ਇਹਨਾਂ 'ਚ ਵੀ ਮੈਂ ਕਹਿੰਦਾ ਸੀ, ਜੇ ਸਾਰਿਆਂ ਸਾਹਮਣੇ ਅਨਾਉਂਸ ਕਰਕੇ ਮੁੱਕਰਨਗੇ ਤਾਂ ਦੁਨੀਆ ਨੂੰ ਪਤਾ ਲੱਗੂ ਸਟੇਟ ਕੀ ਕਰ ਰਹੀ ਹੈ। ਆਪਾਂ ਤਾਂ ਫੇਰ ਆ ਫੇਰ ਆ ਗਏ। ਹੁਣ ਤਾਂ ਉਹ ਮੰਨ ਗਏ, ਮਾਫੀ ਵੀ ਮੰਗ ਲਈ ਕਿ ਅਸੀਂ ਜੋ ਜ਼ਿਆਦਤੀ ਕੀਤੀ, ਕਾਰਵਾਈ ਦਾ ਵੀ ਕਿਹਾ, ਤਿੰਨਾਂ ਪਲਾਂਟਾਂ ਦੀ ਗੱਲ ਕਲੀਅਰ ਹੋ ਗਈ, ਬੰਦੇ ਸਾਡੇ ਸਾਰੇ ਛੱਡ ਦਿੱਤੇ ਗਏ, ਫੇਰ ਸਹੀ, ਕਿਉਂਕਿ ਨੈਗੋਸੀਏਸ਼ਨ ਦਾ ਇੱਕ ਵੇ ਹੈ। ਉਹਨਾਂ ਨੇ ਕਿਹਾ ਕਿ ਫੈਕਟਰੀਜ਼ ਨੂੰ ਬੰਦ ਕਰਨਾ ਪਊਗਾ, ਫੇਰ ਹੀ ਪਲਾਂਟ ਬੰਦ ਕੀਤੇ ਜਾਣਗੇ। ਫੈਕਟਰੀ ਵਾਲਿਆਂ ਨੂੰ ਇਹ ਗੱਲਾਂ ਸਮਝਾ ਕੇ ਕਹਿ ਕੇ, ਕਿਉਂਕਿ ਉਹ ਆਪਦੀ ਇੰਟਰਪ੍ਰੀਟੇਸ਼ਨ ਸਟੇ ਦੀ ਕੋਈ ਹੋਰ ਕਰ ਰਹੇ ਨੇ ਕਿ ਸਾਨੂੰ ਸਟੇ ਮਿਲੀ ਹੋਈ ਹੈ, ਉਸ ਚੀਜ਼ ਨੂੰ ਉਹ ਕਲੀਅਰ ਕਰਿਆ ਜਾਊਗਾ, ਲੀਗਲ ਓਪੀਨੀਅਨ ਪੂਰੀ ਇੱਕ ਬਣਾਈ ਜਾਊਗੀ।
ਲੋਕਾਂ ਦੀ ਜਿੱਤ ਹੋਈ ਹੈ ਜੀ, ਲੱਗਦਾ ਲੋਕਾਂ ਦੀ।
ਇਹ ਪਹਿਲੀ ਜਿੱਤ ਹੈ ਸ਼ੇਰੋ, ਇਹ ਕਾਲੇ ਪਾਣੀ ਦੀ ਲੜਾਈ ਦੀ ਪਹਿਲੀ ਜਿੱਤ ਹੈ, ਪਰ ਬਹੁਤ ਛੋਟੀ ਜਿੱਤ ਹੈ ਔਰ ਇਸ ਤੇ ਸਾਨੂੰ ਬਹੁਤ ਵਾਰੀ ਲੜਨਾ ਪਊਗਾ ਤਾਂ ਹੀ ਅਸੀਂ, ਕਿਉਂਕਿ ਪੰਜਾਬ ਦਾ ਸਾਰਾ ਪਾਣੀ ਸਾਰਾ ਪਾਣੀ ਸਾਰਾ ਹੀ ਦੂਸ਼ਿਤ ਹੋ ਗਿਆ ਜੋ ਬਚਿਆ, ਤੇ ਬਹੁਤ ਸਾਰਾ ਪਾਣੀ ਸਾਡਾ ਖੋਹ ਕੇ ਲੈ ਗਏ ਨੇ। ਸੋ ਇਹ ਇੱਕ ਲੰਬੀ ਲੜਾਈ ਹੈ। ਪਹਿਲੀ ਜਿੱਤ ਪਹਿਲੀ ਵਾਰੀ ਹੋਈ ਹੈ ਕਾਲੇ ਪਾਣੀ ਤੇ। ਬਟ ਜੇ ਕੋਈ ਵੀ ਕਮਿਟਮੈਂਟ 'ਚ ਧੋਖਾ ਹੋਊਗਾ, ਅਸੀਂ ਸਾਰਿਆਂ ਦੀ ਰਾਏ ਲਈ ਉੱਥੇ ਬੈਠ ਕੇ ਸਾਰਿਆਂ ਨੇ ਇੱਕ ਜੈਕਾਰਾ ਲਾ ਕੇ ਕਿਹਾ ਕਿ ਠੀਕ ਆ, ਫੇਰ ਆ ਕੇ ਖੜੇ। ਔਰ ਸਭ ਤੋਂ ਵੱਡੀ ਗੱਲ ਹੈ, ਏਡੀਸੀ, ਡੀਸੀਪੀ ਤੁਹਾਡੇ ਸਾਹਮਣੇ ਖੜ ਕੇ ਮੀਡੀਏ ਦੇ ਤੇ ਲੋਕਾਂ ਦੇ ਉਹਨਾਂ ਨੇ ਮਾਫੀਆਂ ਵੀ ਮੰਗੀਆਂ, ਕਾਰਵਾਈ ਦੇ ਵਾਅਦੇ ਵੀ ਕੀਤੇ ਨੇ ਔਰ ਬੰਦ ਕਰਨ ਦੀਆਂ ਵੀ ਗੱਲਾਂ ਹੋਈਆਂ। ਹੋਇਆ ਨਾ, ਬਸ ਫਿਰ ਆਪਾਂ ਵੀ ਕਰਾਂਗੇ।
ਵੀ ਜ਼ਹਿਰਾਂ ਪਾ ਕੇ ਮਾਰਤਾ। ਅੱਜ ਵੀ ਬੋਲੀ ਜਾਂਦੇ ਆ ਕਿ ਸਾਨੂੰ ਜ਼ਹਿਰਾਂ ਨਾਲ ਮਾਰਤਾ। ਭਰਾਵਾ, ਤੂੰ ਪੰਜਾਬ ਦਾ ਮੁੱਖ ਮੰਤਰੀ ਆ, ਤੇਰੇ ਐਨਜੀਟੀ ਨੇ, ਤੇਰੇ ਪੋਲਿਊਸ਼ਨ ਬੋਰਡ ਨੇ ਆਰਡਰ ਕੱਢਤੇ, ਤੇਰੇ ਸੰਵਿਧਾਨਕ ਅਦਾਰਿਆਂ ਨੇ ਆਰਡਰ ਕੱਢਤੇ, ਬੰਦ ਕਿਹਨੇ ਕਰਾਉਣੇ ਆ? ਆਪਦੀ ਗੱਲ ਨੂੰ ਲਾਗੂ ਤਾਂ ਕਰਾ ਦੇ ਯਾਰ। ਕਿਉਂ ਲੱਖਾਂ ਲੋਕਾਂ ਦੇ ਕਾਤਲਾਂ ਦਾ ਭਾਗੀਦਾਰ ਬਣਦਾ? ਕਾਹਦੇ ਲਈ? ਆ ਦੋ ਸਾਲ ਹੈ, ਲਾ ਦੇਣਗੇ ਲੋਕ।
ਥਾਂ ਥਾਂ ਤੋਂ ਗ੍ਰਿਫਤਾਰੀਆਂ ਜਿਹੜੇ ਹੋਈਆਂ ਵਾ ਨੌਜਵਾਨਾਂ ਦੀਆਂ, ਉਹਨੂੰ ਕਿਵੇਂ ਵੇਖਦੇ ਅੱਜ ਬਹੁਤ ਭਾਰੀ ਤਾਦਾਦ ਦੇ ਵਿੱਚ?
ਹੈ ਜੀ? ਦੇਖੋ, ਇਹ ਇਹ ਸਾਜ਼ਿਸ਼ ਸੀਗੀ, ਇਹ ਸਾਜ਼ਿਸ਼ ਸੀਗੀ ਸਰਕਾਰ ਦੀ ਵੀ ਇੱਥੇ ਇਹ ਮੁੱਦੇ ਨੂੰ ਪਾਣੀ ਤੋਂ ਡਾਈਵਰਟ ਕਰਕੇ ਪ੍ਰਵਾਸੀਆਂ ਦਾ ਤੇ ਪੰਜਾਬੀਆਂ ਦਾ ਮੁੱਦਾ ਬਣਾਇਆ ਜਾਵੇ। ਉੱਥੇ ਸਰਕਾਰ ਨੇ ਪ੍ਰੋਟੈਕਟ ਕੀਤਾ, ਉਹਨਾਂ ਦੀ ਸਟੇਜ ਲਾਈ ਹੈ, ਉਹਨਾਂ ਨੂੰ ਇਕੱਠੇ ਕੀਤਾ। ਤੁਸੀਂ ਦੇਖੋ, ਸਾਨੂੰ ਘਰਾਂ 'ਚ ਫੜਿਆ ਜਾਂਦਾ, ਨਜ਼ਰਬੰਦ ਕਰੇ ਜਾਂਦੇ ਸਾਡੇ ਬੰਦੇ, ਸੜਕਾਂ ਦੇ ਘੇਰ ਕੇ ਮੇਰੇ ਵਰਗੇ ਨੇ ਗੱਡੀਆਂ ਭੰਨ ਕੇ ਵਿੱਚੋਂ ਘੜੀਸ ਕੇ ਲੈ ਜਾਂਦੇ ਆ, ਤੇ ਉਹਨਾਂ ਨੂੰ ਹਜ਼ਾਰਾਂ ਬੰਦਿਆਂ ਦਾ ਇਕੱਠ ਕਿਹਨੇ ਹੋਣ ਦਿੱਤਾ? ਰਾਤ ਦੇ ਲੰਗਰ ਲੱਗੇ ਉੱਥੇ, ਸਟੇਜ ਲੱਗੀ ਉੱਥੇ, ਟੈਂਪੂ ਭੇਜ ਭੇਜ, ਗੱਡੀਆਂ ਭੇਜ ਭੇਜ ਪੁਲਿਸ ਨੇ ਆਪਣੇ ਬੰਦੇ ਢੋਏ ਆ ਉੱਥੇ ਵੀ ਸਾਰੇ ਬੰਦੇ ਇਕੱਠੇ ਕਰੋ। ਜਾਣੇ ਅਸੀਂ ਮੈਂ ਫੇਰ ਅੱਜ ਮੈਂ ਫੇਰ ਗੱਲ ਕਹਿਣਾ, ਇਹ ਗੱਲ ਨੂੰ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਲੱਖਾ ਸਿਧਾਣਾ, ਅਮਿਤੋਜ ਮਾਨ ਇਹ ਪ੍ਰਵਾਸੀਆਂ ਦੇ ਖਿਲਾਫ ਆ। ਮੈਂ ਅੱਜ ਫੇਰ ਸਪਸ਼ਟ ਕਰ ਦੇਣਾ, ਸਾਡੀ ਕਿਸੇ ਪ੍ਰਵਾਸੀ ਨਾਲ ਕੋਈ ਨਫ਼ਰਤ ਨਹੀਂ ਆ, ਕੋਈ ਹੇਟ ਨਹੀਂ ਕਰਦੇ ਅਸੀਂ ਕਿਸੇ ਨੂੰ, ਕੋਈ ਨਫ਼ਰਤ ਨਹੀਂ ਕਰਦੇ। ਸਿਰਫ ਤੇ ਸਿਰਫ ਅਸੀਂ ਕਹਿੰਦੇ ਆ ਵੀ ਹਿਮਾਚਲ ਦੀ ਤਰ੍ਹਾਂ, ਉੱਤਰਾਖੰਡ ਦੀ ਤਰ੍ਹਾਂ ਜਾਂ ਹੋਰ ਸੂਬਿਆਂ ਦੀ ਤਰ੍ਹਾਂ ਪੰਜਾਬ ਦੇ ਵਿੱਚ ਵੀ ਕਾਨੂੰਨ ਬਣਨੇ ਚਾਹੀਦੇ ਆ। ਉਹਨਾਂ ਸ਼ਰਤਾਂ ਦੇ ਤਹਿਤ ਹੀ ਇਹ ਬੰਦੇ ਆਉਣ। ਸਾਡੇ ਪੰਜਾਬ ਦੇ ਵਿੱਚ ਆਧਾਰ ਕਾਰਡ ਬਣਾਉਣਾ, ਵੋਟ ਬਣਾਉਣੀ ਸਭ ਤੋਂ ਜ਼ਿਆਦਾ ਸੌਖੀ ਆ। ਤੁਸੀਂ ਹਿਮਾਚਲ ਜਾਓ, ਨਾ ਵੋਟ ਬਣਦੀ ਆ, ਨਾ ਜ਼ਮੀਨ ਲੈ ਸਕਦੇ ਹੋ, ਨਾ ਨੌਕਰੀ ਲੈ ਸਕਦੇ ਹੋ। ਸੋ ਇਹ ਸਾਡੇ ਹੱਕਾਂ। ਉੱਤਰਾਖੰਡ, ਹਿਮਾਚਲ, ਮਨੀਪੁਰ, ਸਿੱਕਮ, ਰਾਜਸਥਾਨ, ਕਿੰਨੇ ਸੂਬੇ ਆ, ਹਰ ਸੂਬਾ ਆਪਣੀ ਗੱਲ ਕਰਦਾ। ਪਰ ਜਦੋਂ ਅਸੀਂ ਆਪਣੀ ਗੱਲ ਕਰਦੇ ਹਾਂ, ਸਾਨੂੰ ਇਹ ਕਹਿੰਦੇ ਦੇਸ਼ ਤੋੜਦੇ ਆ, ਦੇਸ਼ ਵਿਰੋਧੀ ਗੱਲਾਂ ਕਰਦੇ ਆ। ਸਾਨੂੰ ਸਾਡੀ ਗੱਲ ਨੂੰ, ਹੱਕ ਦੀ ਗੱਲ ਨੂੰ ਵੀ ਉਧਰ ਜੋੜ ਦਿੰਦੇ ਆ, ਸਾਡੇ ਲੋਕਾਂ ਨੂੰ ਚੁੱਪ ਕਰਾ ਦਿੰਦੇ ਆ। ਸੋ ਇਸ ਕਰਕੇ ਮੈਂ ਇਹ ਗੱਲ ਕਹਿਣੀ ਚਾਹੁੰਦਾ, ਅੱਜ ਸਰਕਾਰ ਨੇ ਤੇ ਪ੍ਰਸ਼ਾਸਨ ਨੇ ਬੜੀ ਕੋਸ਼ਿਸ਼ ਕੀਤੀ ਇਹ ਕਿ ਟਕਰਾਅ ਕਰਾਓ ਤੇ ਮਾਹੌਲ ਨੂੰ ਡਾਈਵਰਟ ਕਰ ਦਿਓ ਵੀ ਮੁੱਦਾ ਹੋਰ ਹੈ। ਮੁੱਦਾ ਪਾਣੀਆਂ ਦਾ ਸੀਗਾ, ਡੈਂਗਾਂ ਨੇ ਵੀ ਇਹੀ ਕੋਸ਼ਿਸ਼ ਕੀਤੀ। ਮੈਂ ਤਾਂ ਵਾਰ-ਵਾਰ ਅਪੀਲ ਕਰਦਾ ਵੀ ਸ਼ਾਂਤੀ ਬਣਾ ਕੇ ਰੱਖਿਓ, ਸਾਡਾ ਮੁੱਦਾ ਪਾਣੀਆਂ ਜ਼ਹਿਰਾਂ ਦੇ ਕੇਂਦਰਿਤ ਹੋਣਾ ਚਾਹੀਦਾ।
ਲਾਸਟ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਅਪੀਲ ਆ ਬਾਈ, ਅਪੀਲ ਇਹ ਆ ਯਾਰ, ਅਸੀਂ ਮੌਤ ਸਾਡੇ ਘਰਾਂ 'ਚ ਆ ਗਈ, ਕਿਹੜੀ ਗੱਲ ਨੂੰ ਉਡੀਕਦੇ ਆ ਦੱਸੋ ਯਾਰ। ਤੁਹਾਡੇ ਦਰਵਾਜ਼ਿਆਂ 'ਚ ਦਸਤਕ ਦੇਤਾ ਮੌਤ ਨੇ, ਤੁਹਾਡੇ ਬੱਚੇ ਮਰ ਚੱਲੇ ਤੁਹਾਡੀਆਂ ਕੁੱਖਾਂ 'ਚ ਯਾਰ, ਤੁਹਾਡੇ ਸਾਲ ਸਾਲ ਦੇ ਜਵਾਕ ਮਰ ਚੱਲੇ ਯਾਰ।
ਉਹ ਮੈਨੂੰ ਇੱਕ ਬੇਨਤੀ ਮੈਂ ਕਰਦਾ, ਅੱਜ ਇੱਥੇ ਜੇ ਰਾਜਸਥਾਨ ਹਰਿਆਣੇ ਤੋਂ ਲੋਕ ਆ ਗਏ, ਨੇੜਲੇ ਕਿਉਂ ਨਹੀਂ ਆਏ? ਕਿਉਂ ਨਹੀਂ ਆਏ? ਜਾਂ ਬਾਕੀ ਕਿਹਨੂੰ ਉਡੀਕਦੇ ਆ ਯਾਰ? ਜਿਹਦੇ ਬੱਚਾ, ਮੈਂ ਮੈਂ ਨਹੀਂ ਕਹਿੰਦਾ ਪ੍ਰਮਾਤਮਾ ਹਰ ਇਨਸਾਨ ਨੂੰ ਜ਼ਿੰਦਗੀ ਤੰਦਰੁਸਤੀਆਂ ਦੇਵੇ, ਹਰ ਦਾ ਬੱਚਾ ਸਲਾਮਤ ਰਹੇ, ਪਰ ਜਿੱਦੇ ਬੱਚੇ ਝੋਲੀ ਚੱਕ ਕੇ ਫਿਰਦੇ ਹੋਏ ਡਾਕਟਰਾਂ ਕੋਲੇ ਵੀ ਕੈਂਸਰ ਹੋ ਗਿਆ, ਉਹਦੇ ਮੇਰੀਆਂ ਗੱਲਾਂ ਨੂੰ ਚੇਤੇ ਕਰਕੇ ਰੋਵੋਗੇ ਲੋਕੋ, ਭੁੱਬਾਂ ਮਾਰੋਗੇ ਓਏ।